ਸੋ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਪਾਰਲੀਮੈਂਟ ਦੇ ਬਾਹਰ ਦੀਆਂ ਤਸਵੀਰਾਂ। ਇੰਤਜ਼ਾਰ ਕਿਉਂਕਿ ਹੁਣ ਕੁਝ ਹੀ ਸਮਾਂ ਬਚਿਆ ਹੈ ਜਦੋਂ ਕਿ 11 ਵਜੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਔਰ ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਅਸੀਂ ਸੰਸਦ ਦੇ ਬਾਹਰ ਦੀਆਂ।
ਜੀ ਹਾਂ, ਭਾਵੇਂ ਪੇਪਰਲੈਸ ਬਜਟ ਹੈ, ਪਰ ਫਿਰ ਵੀ ਕੁਝ ਕਾਪੀਜ਼ ਜਿਹੜੀਆਂ ਕਿ ਟੇਬਲ ਕਰਨੀਆਂ ਹੁੰਦੀਆਂ ਪਾਰਲੀਮੈਂਟ ਦੇ ਵਿੱਚ, ਉਹ ਕਾਪੀਜ਼ ਬਜਟ ਦੀਆਂ ਇਸ ਵੇਲੇ ਸੰਸਦ ਭਵਨ ਪਹੁੰਚਦੀਆਂ ਵਿਖਾਈ ਦੇ ਰਹੀਆਂ। ਤੁਹਾਨੂੰ ਦੱਸ ਦਈਏ, ਮੋਸਟ ਸੀਕ੍ਰੇਟ ਡਾਕੂਮੈਂਟ, ਜੀ ਹਾਂ, ਇੰਨਾ ਸੀਕ੍ਰੇਟ ਡਾਕੂਮੈਂਟ ਹੁੰਦਾ ਦੇਸ਼ ਦਾ ਕਿ ਇਸ ਦੀ ਭਿਣਕ ਕਿਸੇ ਨੂੰ ਵੀ ਨਹੀਂ ਲੱਗਣੀ ਚਾਹੀਦੀ, ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦੇਣਾ ਹੁੰਦਾ ਕਿ ਬਜਟ ਦੇ ਵਿੱਚ ਕੀ ਹੈ। ਸੋ ਇਸ ਵੇਲੇ ਡੌਗ ਸਕੁਆਡ ਮੁਆਇਨਾ ਕਰਦਾ ਵਿਖਾਈ ਦੇ ਰਿਹਾ ਹੈ। ਸਿੱਧੀਆਂ ਤਸਵੀਰਾਂ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਇਹ ਸੰਸਦ ਭਵਨ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੋਂ ਬਜਟ ਦੀਆਂ ਕਾਪੀਜ਼, ਕੁਝ ਚੁਣਿੰਦਾ ਕਾਪੀਜ਼ ਜਿਹੜੀਆਂ ਕਿ ਛਪਵਾਈਆਂ ਗਈਆਂ ਟੇਬਲ ਕਰਨ ਦੇ ਲਈ, ਉਹ ਇਸ ਵੇਲੇ ਪਹੁੰਚ ਚੁੱਕੀਆਂ ਨੇ।
ਸੋ ਦੱਸ ਦਈਏ ਕਿ ਹੁਣ ਕੁਝ ਸਮਾਂ ਹੀ ਬਚਿਆ ਹੈ, 11 ਵਜੇ ਜਿਹੜਾ ਆਮ ਬਜਟ ਹੈ ਉਹ ਪੇਸ਼ ਹੋਣਾ ਹੈ। ਉੱਥੇ ਕੈਬਨਿਟ ਦੀ ਮੀਟਿੰਗ ਜਿਹੜੀ ਹੈ ਉਹ ਹੋਈ ਹੈ, ਕਿਉਂਕਿ ਉਸ ਵਿੱਚ ਫਿਰ ਮਨਜ਼ੂਰੀ ਮਿਲਦੀ ਹੈ। ਇਹ ਤਮਾਮ ਜਿਹੜੇ ਪ੍ਰੋਟੋਕਾਲ ਹੁੰਦੇ ਨੇ ਉਸ ਨੂੰ ਫੋਲੋ ਕਰਨਾ ਹੁੰਦਾ ਹੈ। ਫਿਲਹਾਲ ਇਹ ਤਸਵੀਰਾਂ ਨੇ ਜਿਸ ਨਾਲ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਪੇਪਰਲੈਸ ਬਜਟ, ਜਿਸ ਨਾਲ ਤੁਹਾਨੂੰ ਲਗਾਤਾਰ ਇਹ ਜਾਣਕਾਰੀ ਦੇ ਰਹੇ ਹਾਂ, ਪਿਛਲੀ ਵਾਰ ਵੀ ਪੇਪਰਲੈਸ ਬਜਟ ਪੇਸ਼ ਕੀਤਾ ਗਿਆ ਸੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਔਰ ਖਾਸੀਆਂ ਉਮੀਦਾਂ ਉੱਥੇ ਹੀ ਜਿੱਥੇ ਆਮ ਦੇਸ਼ ਵਾਸੀ ਜਨਤਾ ਨੂੰ ਉਮੀਦਾਂ ਨੇ, ਵਿਰੋਧੀ ਪੂਰੀ ਨਜ਼ਰ ਰੱਖ ਰਹੇ ਹੋਣਗੇ, ਕਿਉਂਕਿ ਇਸੇ ਦੇ ਬਿਨਾਂ ਤੇ ਫਿਰ ਸਰਕਾਰ ਨੂੰ ਘੇਰਿਆ ਵੀ ਜਾਏਗਾ, ਕਿਉਂਕਿ ਹਰ ਵਰਗ ਨੂੰ ਖੁਸ਼ ਕਰਨਾ ਵੀ ਸ਼ਾਇਦ ਇੰਨਾ ਸੌਖਾ ਨਹੀਂ ਹੈ। ਬਹੁਤ ਵੱਡਾ ਇੱਕ ਚੁਣੌਤੀ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇਹ ਜਿਹੜਾ ਬਜਟ ਪੇਸ਼ ਹੋਣਾ ਹੈ। ਲੇਕਿਨ ਕੀ ਕੁਝ ਪਿਟਾਰੇ ਚੋਂ ਨਿਕਲਦਾ ਹੈ, ਨਜ਼ਰ ਸਭ ਦੀ ਬਣੀ ਹੋਈ ਹੈ।
ਬਿਲਕੁਲ, ਤਸਵੀਰਾਂ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਫਿਲਹਾਲ ਇੰਡਸਟਰੀ ਕੀ ਕੁਝ ਵਿਚਾਰਦੀ ਹੈ, ਕੀ ਕੁਝ ਸੋਚਦੀ ਹੈ, ਸੀਆਈਆਈ ਤੋਂ ਸਾਡੇ ਸਹਿਯੋਗੀ, ਸੀਆਈਆਈ ਆਫਿਸ ਤੋਂ ਸਾਡੇ ਸਹਿਯੋਗੀ ਅੰਕੁਸ਼ ਮਹਾਜਨ ਸਾਡੇ ਨਾਲ ਜੁੜ ਰਹੇ ਨੇ। ਸਿੱਧਾ ਰੁਖ ਕਰਾਂਗੇ ਅੰਕੁਸ਼ ਦਾ। ਅੰਕੁਸ਼, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਅੱਜ ਬਜਟ ਪੇਸ਼ ਹੋਣਾ ਹੈ ਤੇ ਹੁਣ ਤਾਂ ਕੁਝ ਚੰਦ ਮਿੰਟ ਹੀ ਬਾਕੀ ਰਹਿ ਗਏ ਨੇ। ਸੀਆਈਆਈ ਆਫਿਸ ਦੇ ਵਿੱਚ ਤੁਸੀਂ ਮੌਜੂਦ ਹੋ। ਇੰਡਸਟਰੀ ਕੀ ਕੁਝ ਸੋਚਦੀ ਹੈ, ਕੀ ਕੁਝ ਵਿਚਾਰਦੀ ਹੈ, ਕਿਹੜੇ ਸੈਕਟਰਸ ਨੂੰ ਇਨਵੈਸਟਮੈਂਟ ਦੀ ਲੋੜ ਹੈ, ਕਿਹੜੇ ਸੈਕਟਰਸ ਨੂੰ ਕੈਪੈਕਸ ਦੀ ਲੋੜ ਹੈ, ਕੀ ਕੁਝ ਇੰਡਸਟਰੀ ਦਾ ਵਿਚਾਰਨਾ ਹੈ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ।
ਬਿਲਕੁਲ ਅਮਿਤ, ਮੈਂ ਇਸ ਵੇਲੇ ਚੰਡੀਗੜ੍ਹ ਦੇ ਸੈਕਟਰ 31 ਸਥਿਤ ਸੀਆਈਆਈ ਹੈੱਡਕੁਆਰਟਰਸ ਦੇ ਵਿੱਚ ਹੀ ਮੌਜੂਦ ਹਾਂ। ਇੱਥੇ ਬਜਟ ਥੋੜੀ ਹੀ ਦੇਰ ਤੱਕ ਜਦੋਂ ਨਿਰਮਲਾ ਸੀਤਾਰਮਨ ਟੇਬਲ ਕਰਨਗੇ ਤੇ ਉਸ ਤੋਂ ਬਾਅਦ ਇੱਥੇ ਵੀ ਜਿਹੜੀ ਹੈ ਬਜਟ ਨੂੰ ਲੈ ਕੇ ਸਾਰੇ ਦੀ ਜਿਹੜੀ ਉਹ ਟੈਨਸ਼ਨ ਵਧੀ ਪਈ ਹੈ ਕਿ ਕਿਸ ਤਰੀਕੇ ਨਾਲ ਹੋਏਗਾ। ਤੇ ਮੇਰੇ ਨਾਲ ਕੁਝ ਇੰਡਸਟਰੀਜ਼ ਇਸ ਵੇਲੇ ਮੌਜੂਦ ਹੈਗੇ, ਗੱਲ ਕਰਦੇ ਹਾਂ ਉਹਨਾਂ ਨਾਲ ਕਿ ਕਿਉਂਕਿ ਅੱਜ ਦੇ ਜਿਹੜਾ ਬਜਟ ਹੈਗਾ, ਮੋਦੀ ਸਰਕਾਰ ਦਾ ਆਖਰੀ ਜਿਹੜਾ ਜੇਕਰ ਗੱਲ ਕਰੀਏ ਦੂਸਰੀ ਜਿਹੜੇ ਟੈਨਿਓਰ ਦਾ ਆਖਰੀ ਪੂਰਨ ਬਜਟ ਆ ਰਿਹਾ ਹੈ। ਤੇ ਗੱਲ ਕਰਦੇ ਹਾਂ। ਸਰ, ਆਪਣਾ ਨਾਂ ਦੱਸ ਦਿਓ ਜੀ।
हाय, मेरा नाम गगन कपूर है और मैं वाइस चेयरमैन है हिमाचल सीआईआई ਤੋਂ।
ਜੀ ਗਗਨ ਜੀ, ਅੱਜ ਕਿੰਨੀ ਕੁ ਉਮੀਦ ਹੈ, ਕਿਉਂਕਿ ਹੁਣ ਕੁਝ ਹੀ ਪਲ ਰਹਿ ਗਏ ਨੇ ਜਦੋਂ ਪਿਟਾਰਾ ਖੁੱਲਣ ਵਾਲਾ ਹੈ ਫਾਈਨੈਂਸ ਮਿਨਿਸਟਰ ਦਾ, ਤੇ ਲੱਗਦਾ ਹੈ ਕਿ ਕੁਝ ਜਿਹੜਾ ਤੁਸੀਂ ਐਕਸਪੈਕਟ ਕਰ ਰਹੇ ਹੋ ਕੁਝ ਉਸ ਤਰੀਕੇ ਨਾਲ ਹੋਏਗਾ?
ਬਜਟ ਅੱਛਾ ਹੀ ਆਏਗਾ, ਬਜਟ ਅੱਛਾ ਹੀ ਆਏਗਾ because ਇਹ ਗਵਰਨਮੈਂਟ ਰਿਫਾਰਮਸ ਤਾਂ ਲਿਆ ਰਹੀ ਹੈ।
ਔਰ ਐਮਐਸਐਮਈ ਨੂੰ ਸਪੋਰਟ ਕਰ ਰਹੀ ਹੈ। ਅਸੀਂ ਬੜਾ ਐਕਸਪੈਕਟ ਕਰ ਰਹੇ ਹਾਂ ਕਿ ਐਮਐਸਐਮਈ ਨੂੰ ਸਪੋਰਟ करेगी। और इसको अगर पॉलिटिकल एंगल से भी देखते हैं तो अब ये भी देखते हैं कि नौ स्टेटों में इलेक्शन आने वाले हैं, 2024 में इलेक्शन आने वाला है, तो बजट ओवरऑल अच्छा रहने वाला है।
ਸਰ, ਕਿਹੜਾ ਐਸਾ ਦਾ ਤੁਹਾਨੂੰ ਸੈਕਟਰ ਲੱਗਦਾ ਤੇ ਜਿਹਦੇ ਤੇ ਸਭ ਤੋਂ ਜ਼ਿਆਦਾ ਫੋਕਸ ਹੋਣ ਵਾਲਾ?
ਦੇਖੋ, ਐਮਐਸਐਮਈ ਸੈਕਟਰ ਤੇ ਐਕਸਪੋਰਟਸ, ਇਹ ਦੋ ਸੈਕਟਰ ਹੈਗੇ ਜਿੱਥੇ ਫੋਕਸ ਹੋਣਾ ਚਾਹੀਦਾ ਹੈਗਾ ਸਾਡੇ ਵੱਲੋਂ। ਪਹਿਲੀ ਗੱਲ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈ। ਤੁਸੀਂ ਕਹਿ ਰਹੇ ਹੋ ਸਾਨੂੰ ਟੈਨਸ਼ਨ ਹੈ, ਟੈਨਸ਼ਨ ਤਾਂ ਉੱਥੇ ਸੀਤਾਰਮਨ ਜੀ ਨੂੰ ਹੈਗੀ ਹੈ, ਉਹਨਾਂ ਨੇ ਬਜਟ ਪੇਸ਼ ਕਰਨਾ ਹੈ। ਸਾਡੇ ਵੱਲੋਂ ਤਾਂ ਬੱਲੇ ਬੱਲੇ ਹੈ। ਇੰਡਸਟਰੀ ਬਹੁਤ ਅੱਛਾ ਕੰਮ ਕਰ ਰਹੀ ਹੈਗੀ ਹੈ ਤੇ ਅੱਛਾ ਚੱਲ ਰਹੀ ਹੈ। ਕੁਝ ਸਪੋਰਟ ਚਾਹੀਦੀ ਹੈ, ਜਿਵੇਂ ਮੈਂ ਕਿਹਾ ਐਮਐਸਐਮਈ ਸੈਕਟਰ, ਐਕਸਪੋਰਟ ਸੈਕਟਰ ਤੇ ਸਪੈਸ਼ਲੀ ਹਿਮਾਚਲ ਵਿੱਚ ਜਿਹੜੇ ਕਈ ਪੁਰਾਣੇ ਇੰਡਸਟਰੀ ਏਰੀਆ, ਉਹਨਾਂ ਨੂੰ ਰੀਜੂਵਨੇਟ ਕਰਨਾ, ਉੱਥੇ ਹਿਮਾਚਲ ਵਿੱਚ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨਾ, ਪਾਵਰ ਦੀ ਡਿਸਟ੍ਰੀਬਿਊਸ਼ਨ ਨੂੰ ਇੰਪਰੂਵ ਕਰਨਾ, ਇਹ ਸਾਡੀਆਂ ਐਕਸਪੈਕਟੇਸ਼ਨ ਹੈ ਕਿ ਸੈਂਟਰਲ ਸਰਕਾਰ ਕੁਝ ਸਟੇਟ ਨੂੰ ਸਪੋਰਟ ਕਰੇ ਕਿ ਜਿਹੜੀ ਇੰਡਸਟਰੀ ਲੱਗੀ ਹੋਈ ਹੈ ਨੇ ਰਿਮੋਟ ਏਰੀਆ ਦੇ। ਜੇ ਅਸੀਂ ਕੋਈ ਇਨਸੈਂਟਿਵ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਕਿ ਸਿਰਫ ਇਨਫਰਾਸਟ੍ਰਕਚਰ ਇੰਪਰੂਵ ਕਰੋ, ਕਨੈਕਟੀਵਿਟੀ ਇੰਪਰੂਵ ਕਰੋ। ਹਸਪਿਟੈਲਿਟੀ ਸੈਕਟਰ ਹਿਮਾਚਲ, ਉਹਨੂੰ ਬੜੀਆਂ ਆਸਾਂ ਹੈਗੀਆਂ ਵੀ ਇਸ ਬਜਟ ਵਿੱਚ ਕੁਝ ਮਿਲੇਗਾ ਤੇ ਉਹਨਾਂ ਨੂੰ ਵੀ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਨੇ ਬੜਾ ਸਫਰ ਕੀਤਾ ਹੈਗਾ ਡਿਊਰਿੰਗ ਕਰੋਨਾ ਟਾਈਮ। ਤਾਂ ਇਹ ਸਾਡੀ ਐਕਸਪੈਕਟੇਸ਼ਨ ਹੈ। Let's hope ਨਾਓ ਕੀ ਹੁੰਦਾ ਹੈਗਾ। ਵੀ are very positive ਕਿ ਬਜਟ ਅੱਛਾ ਹੀ ਆਏਗਾ। ਹੁਣ ਕਿੰਨਾ ਅੱਛਾ ਹੁੰਦਾ, ਬਹੁਤ ਅੱਛਾ ਹੈ, ਥੋੜਾ ਜਿਹਾ ਅੱਛਾ ਹੈ ਜਾਂ ਕਿੱਦਾਂ ਹੈਗਾ, ਉਹ ਹੁਣ ਪਤਾ ਲੱਗੇਗਾ ਥੋੜੀ ਦੇਰ ਦੇ ਵਿੱਚ।
ਸਰ, ਜਿਹੜਾ ਪਿਛਲਾ ਬਜਟ ਆਇਆ ਸੀਗਾ, ਉਸ ਦੇ ਉੱਤੇ ਜਿਸ ਤਰੀਕੇ ਨਾਲ ਫੋਕਸ ਕੀਤਾ ਗਿਆ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਵਾਰ, ਕਿਉਂਕਿ 2024 ਦੇ ਹੁਣ ਲੋਕ ਸਭਾ ਚੋਣਾਂ ਆਉਣ ਜਾ ਰਹੀ ਹੈ, ਤਾਂ ਉਸ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਉਹਦੇ ਉੱਤੇ ਵੀ ਬੇਸਿਕਲੀ ਸਰਕਾਰ ਇੱਕ ਫੋਕਸ ਕਰੇਗੀ ਕਿ ਕਿਵੇਂ ਲੋਕਾਂ ਨੂੰ ਲੁਭਾ, ਹੁਣ ਜਿਵੇਂ ਨੌ ਸਟੇਟਾਂ ਦੇ ਵਿੱਚ ਜਿਹੜੇ ਵਿਧਾਨ ਸਭਾ ਚੋਣਾਂ ਵੀ ਹੈਗੀ, ਲੱਗਦਾ ਹੈ ਕਿ ਲੋਕਾਂ ਦੇ ਧਿਆਨ ਦੇ ਰੱਖਦੇ ਹੋਏ ਕੁਝ ਇਸ ਤਰੀਕੇ ਦਾ ਬਜਟ ਹੋਏਗਾ, ਜਿਸ ਤਰੀਕੇ ਨਾਲ ਸਰਕਾਰ ਕਹਿੰਦੀ ਕਿ ਲੋਕ ਲੁਭਾਵਨ ਬਜਟ ਇੱਕ ਵਰਡ ਹੁੰਦਾ ਹੈ, ਕਿ ਲੱਗਦਾ ਹੈ ਕਿ ਲੋਕ ਲੁਭਾਵਨ ਬਜਟ ਆਉਣ ਵਾਲਾ?
हाँ, ये लगता है इस बार, क्योंकि अगले साल इलेक्शन है, तो पर्सनल टैक्स और सेविंग्स पे कुछ कुछ जरूर इंसेंटिव आना चाहिए, उसका एक्स्ट्रा एडवांटेज मिलना चाहिए लोगों को। ऐसी पूरी उम्मीद है कि पर्सनल टैक्स और जितने भी जो एटीसी और इंश्योरेंस वगैरह के लिए जो रिबेट मिल रही है, उन पे जरूर बढ़ोतरी होनी चाहिए, ऐसा हमको उम्मीद लग रही है।
ਸਰ, ਕਿਹੜਾ ਸੈਕਟਰ ਇਸ ਤਰ੍ਹਾਂ ਦਾ ਹੋਏਗਾ ਕਿ ਜਿਸ ਨੂੰ ਪਹਿਲਾਂ ਜਿਹੜਾ ਜ਼ਿਆਦਾ ਉਹਦੇ ਤੇ ਫੋਕਸ ਨਹੀਂ ਕੀਤਾ ਗਿਆ, ਲੇਕਿਨ ਇਸ ਵਾਰ ਉਸ ਤੇ ਉਮੀਦ ਹੈਗੀ ਕਿ ਉਸ ਤੇ ਫੋਕਸ ਹੋ?
वैसे तो सारे सेक्टर पर फोकस लगता है हमें सरकार का, लेकिन इस बार जो मैं उम्मीद करता हूं वो है इंफ्रास्ट्रक्चर। इंफ्रास्ट्रक्चर पूरी इकोनॉमी की ग्रोथ को करता है और हर आदमी को छूता है। अभी जो पीएम हाउसिंग स्कीम्स हैं और दूसरी जो लो इनकम ईडब्ल्यूएस की जो हाउसिंग स्कीम्स हैं, उनमें तो हमेशा से सरकार का ध्यान रहता है, लेकिन मिडिल इनकम ग्रुप या मिडिल क्लास को है, उसके लिए कुछ हाउसिंग सेक्टर में अगर मिलेगा तो उससे सभी लोगों का फायदा होगा। मैं उसको उम्मीद करता हूँ। मेरा फील्ड भी है, इंडियन ग्रीन बिल्डिंग काउंसिल के चंडीगढ़ चैप्टर का मैं चेयरमैन हूँ, तो मुझे लगता है सरकार को इंफ्रास्ट्रक्चर, स्पेशली हाउसिंग इंफ्रास्ट्रक्चर पर अगर वो ध्यान देंगे तो ये लोक लुभावन की श्रेणी में भी आ जाएगा और डेवलपमेंट की श्रेणी में भी आ जाएगा। पर जो अभी मैं आप बात सुन रहा था, मुझे नहीं लगता कि ये लोक लुभावन बजट होगा। सरकार को हर साल कुछ ना कुछ स्टेट गवर्नमेंट में इलेक्शंस चलते रहते हैं, जिसका सेंटर से असर पड़ता है। पिछले कई सालों में सरकार ने ऐसा कोई स्टेप नहीं उठाया और अभी भी 24 के इलेक्शन है, 23 में कोई आदमी क्यों प्रीएम्प्टिव करेगा? तो मुझे लगता है एक सुलझा हुआ बजट होगा जो इंफ्रास्ट्रक्चर को ग्रोथ देगा और ओवरऑल नेशन को ग्रोथ देगा, इकोनॉमी को ग्रोथ देगा। लोक लुभावन मुझे नहीं उम्मीद कि वो आएगा, पर फिर भी हर बजट में हम सोचते हैं कि आम आदमी की पॉकेट में कुछ और पैसे मिलें जो इनकम टैक्स रिबेट से या किसी और से, तो वो थोड़ा बहुत जरूर आने की उम्मीद है।
ਸਰ, ਮੇਰਾ ਯਹੀ ਸਵਾਲ ਸੀਗਾ ਤੁਹਾਡੇ ਤੋਂ ਕਿ ਇਨਕਮ ਟੈਕਸ ਦੇ ਉੱਤੇ ਕੋਈ ਸਲੈਬਸ ਦੇ ਵਿੱਚ ਕੁਝ ਚੇਂਜਸ ਦੀ ਉਮੀਦ ਤੁਹਾਨੂੰ ਲੱਗ ਰਹੀ ਹੈ?
ਬਿਲਕੁਲ ਹੈ ਜੀ, ਵਧਣੀ ਚਾਹੀਦੀ ਹੈ ਔਰ ਵਧੇਗੀ।
ਤੇ ਜਿਹੜਾ ਬਜਟ ਹੈਗਾ, ਜਿਵੇਂ ਕਿ ਸਰ ਵੀ ਦੱਸ ਰਹੇ ਕਿ ਲੋਕ ਲੁਭਾਵਨ ਨਹੀਂ ਹੋਏਗਾ, ਲੇਕਿਨ ਫੋਕਸ ਸੈਕਟਰ ਕੀ ਐਜੂਕੇਸ਼ਨ ਤੇ ਜਿਹੜੀ ਹੈਲਥ ਹੁੰਦਾ ਹੈ, ਸਭ ਤੋਂ ਜ਼ਿਆਦਾ ਪ੍ਰਾਇਮਰੀ ਜਿਹੜਾ ਸੈਕਟਰ ਜਿਸ ਨੂੰ ਮੰਨਿਆ ਜਾਂਦਾ, ਕਿ ਉਸ ਦੇ ਉੱਤੇ ਹੀ ਸਰਕਾਰ ਇਸ ਵਾਰ ਫੋਕਸ ਕਰੇਗੀ?
ਬਿਲਕੁਲ ਜੀ, ਬਿਲਕੁਲ।
ਸੋ ਬਿਲਕੁਲ ਅਮਿਤ, ਤੁਸੀਂ ਸੁਣੇ ਵੱਖਰੇ ਵੱਖਰੇ ਜਿਹੜੇ ਇੰਡਸਟਰੀਜ਼ ਹੈਗੇ ਆ, ਵੱਖਰੇ ਵੱਖਰੇ ਡਿਪਾਰਟਮੈਂਟ, ਉਹ ਦੱਸ ਰਹੇ ਸੀਗੇ ਕਿ ਅੱਜ ਭਾਵੇਂ ਕੋਈ ਕਹਿ ਰਿਹਾ ਕਿ ਲੋਕ ਲੁਭਾਵਨ ਬਜਟ ਹੋਏਗਾ, ਕੋਈ ਕਹਿ ਰਿਹਾ ਕਿ ਫਿਲਹਾਲ ਸਰਕਾਰ ਇਸ ਤਰੀਕੇ ਦਾ ਕੋਈ ਦਾਅ ਨਹੀਂ ਖੇਡੇਗੀ, ਲੋਕ ਲੁਭਾਵਨ ਬਜਟ ਨਹੀਂ ਹੋਏਗਾ, ਲੇਕਿਨ ਸੈਕਟਰ ਜਿਹੜੇ ਹਰ ਸੈਕਟਰ ਦੇ ਉੱਤੇ ਰਾਧਾ ਜਿਹੜਾ
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਉਮੀਦਾਂ ਬਹੁਤ ਸਾਰੀਆਂ ਨੇ ਕਿ ਇਹ ਵਧੀਆ ਪੋਜ਼ਿਟਿਵ ਬਜਟ ਹੋਏਗਾ, ਲੇਕਿਨ ਕਿੰਨਾ ਕੁ ਪੋਜ਼ਿਟਿਵ ਹੋਏਗਾ, ਕੀ ਕੁਝ ਹੋਏਗਾ? ਨਵੀਨ ਸ਼ਰਮਾ ਕੋਲ ਵੀ ਚਲਦੇ ਆ, ਕਿਉਂਕਿ ਇੱਥੇ ਉਦਯੋਗਿਕ ਜਿਹੜਾ ਹੈ ਖੇਤਰ ਹੈ, ਇੱਥੇ ਇੰਡਸਟਰੀ ਜਿਹੜੀ ਹੈ, ਭਾਵੇਂ ਉਹ ਹਾਊਜ਼ਰੀ ਦੀ ਇੰਡਸਟਰੀ ਹੋਵੇ ਜਾਂ ਸਾਈਕਲ ਇੰਡਸਟਰੀ ਹੋਵੇ, ਸੋ ਉਦਯੋਗਪਤੀ ਵੱਡੀ ਰਾਹਤ ਦੀ ਉਮੀਦ ਜ਼ਰੂਰ ਕਰ ਰਹੇ ਹੋਣਗੇ, ਕਿਉਂਕਿ ਲਗਾਤਾਰ ਮੰਦੀ ਦੀ ਮਾਰ ਜਿਹੜੀ ਹੈ ਉਹ ਜ਼ਰੂਰ ਝੱਲਣੀ ਪਈ ਹੈ। ਨਵੀਨ, ਤੁਹਾਡੇ ਨਾਲ ਇੱਥੇ ਕੁਝ ਇੰਡਸਟਰੀਲਿਸਟ ਨੇ, ਕੀ ਕੁਝ ਉਹ ਉਮੀਦ ਰੱਖ ਰਹੇ ਨੇ?
ਦੇਖੋ ਰਾਧਾ, ਕਿਉਂਕਿ ਲੁਧਿਆਣਾ ਸਭ ਤੋਂ ਵੱਡਾ ਇੱਕ ਹੱਬ ਹੈ ਇੰਡਸਟਰੀ ਦਾ ਔਰ ਰੀੜ੍ਹ ਦੀ ਹੱਡੀ ਹੈ ਪੂਰੇ ਦੇਸ਼ ਦੇ ਵਿੱਚ, ਔਰ ਸਾਈਕਲ ਇੰਡਸਟਰੀ ਪ੍ਰਮੁੱਖ ਇੱਥੇ ਵੱਡੀ ਇੰਡਸਟਰੀ ਹੈ। ਚਾਹੇ ਉਹ ਸੂਇੰਗ ਮਸ਼ੀਨ ਦੀ ਗੱਲ ਕਰੀਏ, ਚਾਹੇ ਹੋਜ਼ਰੀ ਦੀ ਗੱਲ ਕਰੀਏ, ਸਾਰੇ ਸਨਅਤਕਾਰਾਂ ਨੂੰ ਉਮੀਦਾਂ ਨੇ ਕਿ ਬਜਟ ਦੇ ਵਿੱਚ ਕੀ ਰਾਹਤ ਮਿਲੇਗੀ। ਔਰ ਸਵੇਰ ਤੋਂ ਹੀ ਚਾਹ ਦੀਆਂ ਚੁਸਕੀਆਂ ਦੇ ਨਾਲ ਟੀਵੀ ਦੇ ਉੱਤੇ ਨਜ਼ਰਾਂ ਨੇ ਸਨਅਤਕਾਰਾਂ ਦੀਆਂ ਕਿ ਕਦੋਂ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਔਰ ਕੀ ਪਿਟਾਰੇ ਦੇ ਵਿੱਚੋਂ ਨਿਕਲੇਗਾ। ਸਾਡੇ ਨਾਲ ਸਨਅਤਕਾਰ ਮੌਜੂਦ ਨੇ, ਐਸਪੀ ਸਿੰਘ ਨੇ ਸਾਡੇ ਨਾਲ। ਕੀ ਉਮੀਦਾਂ ਨੇ? ਕਿਉਂਕਿ ਪੰਜਾਬ ਦੀ ਇੰਡਸਟਰੀ, ਅਸੀਂ ਪਿਛਲੇ ਦਿਨੀ ਖਬਰਾਂ ਵੀ ਨਸ਼ਰ ਕੀਤੀਆਂ ਕਿ ਕਈ ਜਿਹੜੀ ਇੰਡਸਟਰੀ ਆ ਮੂਵ ਕਰ ਰਹੀ ਹੈ ਯੂਪੀ ਵੱਲ, ਜੰਮੂ ਕਸ਼ਮੀਰ ਵੱਲ। ਅੱਜ ਉਮੀਦਾਂ ਕੀ ਰੱਖਦੇ ਹੋ ਵਿੱਤ ਮੰਤਰੀ ਕੋਲੋਂ?
ਦੇਖੋ ਜੀ, ਜਿਹੜੀਆਂ ਅਸੀਂ ਐਮਐਸਐਮਈ ਸੈਕਟਰ ਵਾਸਤੇ ਤਾਂ ਖਾਸ ਐਕਸਪੈਕਟੇਸ਼ਨ ਰੱਖਦੇ ਹੈਗੇ ਆ ਕਿ ਅੱਜ ਦਾ ਜਿਹੜਾ ਬਜਟ ਹੈਗਾ, ਉਸ 'ਚ ਐਮਐਸਐਮਈ ਸੈਕਟਰ ਕਾਫੀ ਪਿਛੜ ਰਿਹਾ ਹੈਗਾ ਔਰ ਉਸ ਦੇ ਵਿੱਚ ਦੋਨੋਂ ਲੈਵਲ ਤੇ ਹੀ ਵੈਸੇ ਤਾਂ ਐਕਸ਼ਨ ਲੈਣ ਦੀ ਲੋੜ ਹੈ, ਪਰ ਅੱਜ ਸੈਂਟਰ ਗਵਰਨਮੈਂਟ ਵੱਲੋਂ ਜੋ ਬਜਟ ਅਨਾਉਂਸ ਹੋਣਾ ਹੈ ਤਾਂ ਉਸ 'ਚ ਐਮਐਸਐਮਈ ਦੀਆਂ ਕੁਝ ਸਕੀਮਸ ਹੈਗੀਆਂ ਜਿਹੜੀਆਂ ਕਿ ਲਾਈਕ Credit link capital subsidy scheme ਹੈ, ਜਿਹਦੇ ਵਿੱਚ 1 ਕਰੋੜ ਰੁਪਏ ਤੱਕ ਤੇ 15% ਸਬਸਿਡੀ ਅੱਗੇ ਮਿਲਦੀ ਹੁੰਦੀ ਸੀ ਔਰ ਉਹ ਸਕੀਮ ਕਾਫੀ ਦੇਰ ਤੋਂ ਬੰਦ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਕੀਮ ਜਿਹੜੀ ਹੈਗੀ, ਉਹਨੂੰ ਰਿਵਾਈਜ਼ ਕਰਦੇ ਹੋਏ 1 ਕਰੋੜ ਤੇ 15% ਸਬਸਿਡੀ ਦੀ ਬਜਾਏ 2 ਕਰੋੜ ਕਰਕੇ 20% ਸਬਸਿਡੀ ਕਰਦੇ ਹੋਏ ਉਹ ਸਕੀਮ ਨੂੰ ਦੁਬਾਰਾ ਲਾਂਚ ਕੀਤਾ ਜਾਏ। ਐਦਾਂ ਹੀ ਜਿਹੜੀਆਂ ਕੁਝ ਸਕੀਮ ਸੀ ਐਮਐਸਐਮਈ ਦੀਆਂ, ਲੀਨ ਮੈਨੂਫੈਕਚਰਿੰਗ ਹੈਗੀ ਹੈ ਜਾਂ ਐਨਰਜੀ ਐਫੀਸ਼ੀਐਂਸੀ ਨਾਲ ਰਿਲੇਟਡ ਸਕੀਮਸ ਹੈਗੀਆਂ, ਉਹ ਜਿਹੜੀਆਂ ਬੰਦ ਕੀਤੀਆਂ ਗਈਆਂ ਸੀਗੀਆਂ, ਉਹਨਾਂ 'ਚ ਵੀ ਸਫੀਸ਼ੀਐਂਟ ਫੰਡ ਦੇ ਕੇ ਉਹ ਜਿਹੜੀ ਐਮਐਸਐਮਈ ਦੀ ਸਕੀਮਸ ਹੈਗੀ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹ ਅੱਗੇ ਪ੍ਰਮੋਟ ਕੀਤਾ ਜਾਏ। ਪਲੱਸ ਜਿਹੜਾ ਕਾਰਪੋਰੇਟ ਟੈਕਸ ਹੈਗਾ, ਉਹਦੇ ਵਿੱਚ ਵੀ ਇਹ ਆਮ ਤੌਰ ਤੇ ਦੇਖਿਆ ਗਿਆ, ਜਿਹੜੇ ਜਿਹੜੇ ਦੇਸ਼ ਦੇ ਵਿੱਚ ਵੀ ਕਾਰਪੋਰੇਟ ਟੈਕਸ ਰੈਸ਼ਨਲਾਈਜ਼ ਕੀਤਾ ਜਾਂਦਾ ਹੈ, ਥੋੜਾ ਪਰਸੈਂਟੇਜ ਘੱਟ ਰੱਖੀ ਜਾਂਦੀ ਹੈ, ਉੱਥੇ ਜਿਹੜੀ ਹੈ ਉਹ ਜ਼ਿਆਦਾ ਲੋਕੀ ਉਹ ਟੈਕਸ ਦੇਣਾ ਜਿਹੜਾ ਪ੍ਰੈਫਰ ਕਰਦੇ ਹੈ। ਸੋ ਅਸੀਂ ਐਕਸਪੈਕਟ ਕਰਦੇ ਹਾਂ ਐਟਲੀਸਟ 5% ਦਾ ਕਾਰਪੋਰੇਟ ਟੈਕਸ ਜਿਹੜਾ ਹੈਗਾ, ਉਸ ਦੇ ਵਿੱਚ ਵੀ ਰਿਲੀਫ ਦਿੱਤਾ ਜਾਏ ਔਰ ਇਨਕਮ ਟੈਕਸ ਜਿਹੜਾ ਆਮ ਆਦਮੀ ਨੂੰ ਲੱਗਦਾ ਹੈਗਾ, ਉਹਦੀ ਸਲੈਬਸ ਦੇ ਵਿੱਚ ਵੀ ਚੇਂਜ ਕਰਨ ਦੀ ਲੋੜ ਹੈਗੀ।
ਟੈਕਸਾਂ ਦੇ ਵਿੱਚ ਗਿਰਾਵਟ ਹੋਣੀ ਚਾਹੀਦੀ ਹੈ। ਮੇਰੇ ਨਾਲ ਉਪਕਾਰ ਸਿੰਘ ਅਹੂਜਾ ਵੀ ਨੇ ਔਰ ਥੋੜੇ ਸ਼ਬਦਾਂ ਦੇ ਵਿੱਚ ਬਜਟ ਤੋਂ ਉਮੀਦਾਂ ਕੀ ਨੇ? ਪਿਛਲੇ ਦਿਨੀ ਇੰਡਸਟਰੀ ਆਖਦੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਰਾਹਤ ਹੈ ਉਹ ਇੰਡਸਟਰੀ ਨੂੰ ਬਿਲਕੁਲ ਨਹੀਂ ਮਿਲਦੀ, ਕਿਉਂਕਿ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ ਸੂਬਿਆਂ ਦੇ ਵਿੱਚ, ਉੱਥੇ ਇੰਡਸਟਰੀ ਨੂੰ ਤੁਸੀਂ ਆਪ ਆਖਦੇ ਸੀ ਕਿ ਉੱਥੇ ਰਾਹਤ ਹੈ, ਅਸੀਂ ਯੂਪੀ ਵੱਲ ਜਾ ਰਹੇ ਹਾਂ, ਅਸੀਂ ਜੰਮੂ ਕਸ਼ਮੀਰ ਵੱਲ ਜਾ ਰਹੇ ਹਾਂ। ਪਰ ਅੱਜ ਬਜਟ ਤੋਂ ਕੀ ਉਮੀਦ ਰੱਖਦੇ ਹੋ, ਜਿਸ ਜਿਸ ਤਰ੍ਹਾਂ ਦੇ ਨਾਲ ਮੈਂ ਉਹਨਾਂ ਨੂੰ ਸਵਾਲ ਕੀਤਾ?
ਦੇਖੋ, ਅੱਜ ਦਾ ਬਜਟ ਬੜਾ ਇੰਪੋਰਟੈਂਟ ਹੈ, ਕਿਉਂਕਿ ਪਿਛਲੇ 3 ਸਾਲ ਇੰਡਸਟਰੀ ਦੇ ਚੰਗੇ ਨਹੀਂ ਨਿਕਲੇ। ਕੋਵਿਡ ਆ ਗਿਆ, ਉਸ ਤੋਂ ਬਾਅਦ ਰਿਸੈਸ਼ਨ ਦੇ ਦੌਰ ਚੋਂ ਅਸੀਂ ਨਿਕਲ ਰਹੇ ਹਾਂ ਔਰ ਅੱਜ ਦਾ ਜਿਹੜਾ ਬਜਟ ਹੈ, ਇੰਡਸਟਰੀ ਨੂੰ ਅਪਲਿਫਟ ਕਰਨ ਨੂੰ ਸਾਨੂੰ ਇਸ ਬਜਟ ਤੋਂ ਬੜੀਆਂ ਉਮੀਦਾਂ। ਇੱਕ ਤਾਂ ਜਿਹੜੇ ਟੈਕਸਿਸ ਹੈ, ਜਿਹੜੀ ਪਾਰਟਨਰਸ਼ਿਪ ਪ੍ਰੋਪਰਾਈਟਰਸ਼ਿਪ ਕੰਸਰਨ ਹੈ, ਉਹਦੇ ਤੇ ਜਿਹੜਾ ਟੈਕਸ ਹੈ ਉਹ 33% ਦੇ ਕਰੀਬ ਹੈ, 34 ਪੁਆਇੰਟ ਕੁਛ ਪਰਸੈਂਟ ਹੈ ਔਰ ਜਿਹੜੀਆਂ ਪ੍ਰਾਈਵੇਟ ਲਿਮਟਿਡ ਕੰਪਨੀਆਂ ਉੱਤੇ ਟੈਕਸ 24% ਹੈ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਕਿਉਂਕਿ ਇੰਡੀਆ ਦੇ ਵਿੱਚ ਜਿਹੜਾ ਵੀ ਟ੍ਰੈਡੀਸ਼ਨਲ ਬਿਜ਼ਨਸ ਹੈ, ਲੁਧਿਆਣੇ 'ਚ 90,000 ਐਮਐਸਐਮਈ ਹੈ, ਉਹਦੇ ਚੋਂ ਤੁਸੀਂ ਇਹ ਸਮਝੋ ਵੀ 99% ਪਾਰਟਨਰਸ਼ਿਪ ਪ੍ਰੋਪਰਾਈਟਰਸ਼ਿਪ ਕੰਸਰਨ ਹੈ। ਉਹਨਾਂ ਦੇ ਜਿਹੜਾ ਟੈਕਸ ਹੈ, ਇਨਕਮ ਟੈਕਸ, ਉਹ ਐਟ ਪਾਰ ਹੋਣਾ ਚਾਹੀਦਾ ਕਾਰਪੋਰੇਟ ਟੈਕਸ ਦੇ। ਦੂਸਰਾ, ਜਿਹੜਾ ਪਿੱਛੇ ਮੋਦੀ ਸਾਹਿਬ ਦਾ ਇੱਕ ਬਿਆਨ ਆਇਆ ਸੀ ਵੀ ਇੰਨੀਆਂ 1.5 ਕਰੋੜ ਗੱਡੀਆਂ ਪਰ ਟੈਕਸ ਪੇਅਰ ਬਹੁਤ ਘੱਟ ਹੈ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇੱਕ ਤਾਂ 5 ਲੱਖ ਤੱਕ ਜ਼ੀਰੋ ਟੈਕਸ ਕਰੋ ਔਰ ਦੂਸਰਾ ਜਿਹੜਾ ਇਹਦਾ ਟੈਕਸ ਦਾ ਆਪਣਾ 5 ਲੱਖ ਤੱਕ ਜ਼ੀਰੋ ਟੈਕਸ ਕਰੋ ਔਰ ਟੈਕਸ ਦੀ ਸਲੈਬ ਘਟਾਓ ਤਾਂ ਕਿ ਲੋਕ ਟੈਕਸ ਨੈਟ ਦੇ ਵਿੱਚ ਜ਼ਿਆਦਾ ਆਉਣ। ਇਸ ਤੋਂ ਇਲਾਵਾ ਐਮਐਸਐਮਈ ਦੀਆਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਕਿ ਆਪਣਾ ਉਹਨਾਂ ਦਾ ਕੋਈ ਯੂਜ਼ ਨਹੀਂ ਹੋ ਪਾ ਰਹੀਆਂ, 10 ਦੇ ਕਰੀਬ ਸਕੀਮਾਂ। ਉਹਦਾ ਕਾਰਨ ਇਹ ਹੈ ਵੀ ਐਮਐਸਐਮਈ ਦਾ ਜਿਹੜਾ ਬਜਟ ਬਹੁਤ ਘੱਟ ਹੈ ਐਮਐਸਐਮਈ ਮੰਤਰਾਲੇ ਦਾ। ਸੋ ਅਸੀਂ ਅੱਜ ਸਾਨੂੰ ਉਮੀਦ ਹੈ ਵੀ ਐਮਐਸਐਮਈ ਦਾ ਬਜਟ ਵਧਾਇਆ ਜਾਏਗਾ। ਇਸ ਤੋਂ ਇਲਾਵਾ ਜਿਹੜੀ ਇੰਟਰਸਟ ਸਬਵੈਂਸ਼ਨ ਐਕਸਪੋਰਟ ਤੇ, ਉਹ ਐਟ ਪ੍ਰੈਜ਼ੈਂਟ 3% ਹੈ, ਕਿਉਂਕਿ ਯੂਕਰੇਨ ਰਸ਼ੀਆ ਵਾਰ ਨਾਲ ਐਕਸਪੋਰਟ ਕਰਨੀ ਬੜੀ ਮੁਸ਼ਕਲ ਹੋ ਗਈ ਹੈ ਔਰ ਸਾਨੂੰ ਇਹ ਪੂਰੀ ਉਮੀਦ ਹੈ ਵੀ ਇਹਦੇ 'ਚ ਇੰਟਰਸਟ ਸਬਵੈਂਸ਼ਨ ਵਧੇਗੀ। ਸਟੀਲ ਦੀਆਂ ਪ੍ਰਾਈਸਿਸ ਦੁਬਾਰਾ ਵਧਣ ਲੱਗ ਗਈਆਂ ਔਰ ਜਿਹੜੀ ਸਟੀਲ ਤੇ ਇੰਪੋਰਟ ਡਿਊਟੀ ਦੁਬਾਰਾ ਲਗਾਈ ਜਾਏ।
ਅੱਛਾ, ਪਿਛਲੇ ਦਿਨੀ ਜਿਸ ਤਰ੍ਹਾਂ ਦੇ ਨਾਲ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ, ਮੈਂ ਸਵਾਲ ਉਹੀ ਕਰ ਰਿਹਾ ਕਿ ਅਗਰ ਕੇਂਦਰ ਸਰਕਾਰ ਹੈ ਤਾਂ ਸੂਬਾ ਸਰਕਾਰ ਹੈ, ਉਹਨਾਂ ਦਾ ਆਪਸ ਦੇ ਵਿੱਚ ਮੇਲ ਹੋ ਕੇ ਇੰਡਸਟਰੀ ਨੂੰ ਜ਼ਿਆਦਾ ਰਾਹਤ ਮਿਲਦੀ ਹੈ। ਜਿਸ ਤਰ੍ਹਾਂ ਦੇ ਨਾਲ ਤੁਸੀਂ ਕਹਿ ਰਹੇ ਸੀ ਕਿ ਬਿਜਲੀ ਬਹੁਤ ਮਹਿੰਗੀ ਹੈ ਪੰਜਾਬ ਦੇ ਵਿੱਚ, ਚਾਹੇ ਬਜਟ ਕੇਂਦਰ ਸਰਕਾਰ ਦਾ, ਤੁਸੀਂ ਕੀ ਉਮੀਦ ਕਰਦੇ ਹੋ ਕਿ ਬਜਟ ਦੇ ਵਿੱਚ ਕੁਝ ਐਸਾ ਹੋਵੇ ਕਿ ਪੰਜਾਬ ਦੀ ਇੰਡਸਟਰੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਜਟ ਦੇ ਨਾਲ ਕਾਫੀ ਫਾਇਦਾ ਹੋਵੇ?
ਦੇਖੋ, ਅਸੀਂ ਬਾਰਡਰ ਸਟੇਟ ਆ ਔਰ ਖਾਸ ਤੌਰ ਤੇ ਬਾਰਡਰ ਤੇ 100 ਕਿਲੋਮੀਟਰ ਦਾ ਜਿਹੜਾ ਏਰੀਆ ਉਹ ਡਿਵੈਲਪ ਨਹੀਂ ਹੁੰਦਾ ਔਰ ਜਿਹੜੇ ਉੱਥੇ ਸਾਡੇ ਜਿੰਨੇ ਵੀ ਉੱਥੇ ਇਨਹੈਬੀਟੈਂਟਸ ਹੈ, ਉਹਨਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਬੱਚਿਆਂ ਲਈ ਰੁਜ਼ਗਾਰ ਨਹੀਂ, ਰੋਜ਼ ਉੱਧਰੋਂ ਕੋਈ ਨਾ ਕੋਈ ਕੁਛ ਨਾ ਕੁਛ ਟਰਬਲ ਰਹਿੰਦੀ ਹੈ। ਸੋ ਜੋ ਪੈਕੇਜ ਸਰਕਾਰ ਨੇ ਜੰਮੂ ਕਸ਼ਮੀਰ ਨੂੰ ਜਾਂ ਉੱਤਰਾਖੰਡ ਨੂੰ ਦਿੱਤਾ ਸੀ, ਸੇਮ ਪੈਕੇਜ ਪੰਜਾਬ ਦੇ ਬਾਰਡਰ ਏਰੀਆਜ਼ ਨੂੰ ਦੇਣਾ ਚਾਹੀਦਾ।
ਸੋ ਕਾਫੀ ਉਮੀਦਾਂ ਨੇ ਰਾਧਾ ਔਰ ਉਮੀਦਾਂ ਕਰ ਰਹੇ ਨੇ, ਪਰ ਕਾਊਂਟਡਾਊਨ ਸ਼ੁਰੂ ਹੋ ਗਿਆ, ਥੋੜੀ ਦੇਰ ਬਾਅਦ ਬਜਟ ਦੀ ਸ਼ੁਰੂਆਤ ਹੋ ਜਾਏਗੀ ਔਰ ਚਾਹ ਦੀਆਂ ਚੁਸਕੀਆਂ ਦੇ ਨਾਲ ਜਿੰਨੇ ਵੀ ਸਨਅਤਕਾਰ ਹੈ ਪੂਰੇ ਪੰਜਾਬ ਦੇ, ਲੁਧਿਆਣਾ ਦੇ, ਉਹ ਟੀਵੀ ਦੇ ਉੱਤੇ ਨਜ਼ਰਾਂ ਟਿਕਾਏ ਬੈਠੇ ਨੇ ਕਿ ਕਦੋਂ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨ ਤੇ
ਜੀ।
ਜੀ ਨਵੀਨ,
ਉਸ ਪਿਟਾਰੇ ਦੇ ਵਿੱਚੋਂ ਇਹਨਾਂ ਦੇ ਲਈ ਕੀ ਨਿਕਲੇ। ਜੀ ਰਾਧਾ।
ਬਿਲਕੁਲ ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇਸ ਵੇਲੇ ਇੰਡਸਟਰੀ ਵੀ ਨਜ਼ਰਾਂ ਗੜਾ ਕੇ ਬੈਠੀ ਹੋਈ ਹੈ ਔਰ ਨਾ ਸਿਰਫ ਇੰਡਸਟਰੀ, ਆਮ ਲੋਕ, ਸਨਅਤਕਾਰ, ਕਿਸਾਨ, ਸਟੂਡੈਂਟਸ, ਦੇਸ਼ ਦਾ ਬਜਟ ਹੈ, ਆਮ ਲੋਕਾਂ ਦੇ ਲਈ ਕੀ ਕੁਝ ਸੁਗਾਤ ਨਿਕਲਦੀ ਹੈ, ਨਿਗਾਹਾਂ ਸਭ ਦੀਆਂ ਟਿਕੀਆਂ ਰਹਿਣੀਆਂ। ਤਸਵੀਰਾਂ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਕੁਝ ਚੁਣਿੰਦਾ ਜਿਹੜੀਆਂ ਸਿਲੈਕਟਡ ਕਾਪੀਜ਼ ਨੇ ਬਜਟ ਦੀਆਂ, ਟੇਬਲ ਕਰਨਾ ਪਾਰਲੀਮੈਂਟ ਦੇ ਵਿੱਚ ਬਜਟ, ਉਹ ਇਸ ਵੇਲੇ ਪਹੁੰਚ ਚੁੱਕੀਆਂ ਨੇ ਪਾਰਲੀਮੈਂਟ ਦੇ ਵਿੱਚ। ਨਿਰਮਲਾ ਸੀਤਾਰਮਨ ਜਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਹੁਣ ਤੋਂ ਬਸ ਕੁਝ ਮਿੰਟਾਂ ਬਾਅਦ ਆਮ ਬਜਟ ਦੇਸ਼ ਦੇ ਸਾਹਮਣੇ ਰੱਖਣਗੇ।